ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ, ਚੜ੍ਹਦੀ ਕਲਾ। ਮੈਂ ਜੱਗੇ ਵੀਰ ਤੁਹਾਨੂੰ ਵਧਾਈਆਂ ਹੋਣ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਚਲੋ
ਸਾਰੇ ਵੀਰ ਭਰਾ ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ।
ਹਰ ਇੱਕ ਮਹਾਰਾਜ ਸਾਰੇ ਪਰਿਵਾਰ ਨੂੰ ਦੇਵੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਮਹਾਰਾਜ।
ਹਾਂਜੀ ਹਾਂਜੀ, ਬੜੀ ਖੁਸ਼ੀ ਹੋਈ ਵੇਖੀ ਸਟੇਟਸ ਜਿਹਾ ਜਦੋਂ ਤੁਸੀਂ ਲਾਇਆ ਸੀ ਨਾ, ਉਦੋਂ ਮੈਂ ਤੁਹਾਨੂੰ ਫੋਨ ਲਾਇਆ, ਮੈਂ ਗੁਰਦੁਆਰੇ ਮੱਥਾ ਟੇਕਣ ਡਿਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
9914594925।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਨੀਲੀ ਤੋਂ ਕਰੀਏ ਸ਼ੁਰੂਆਤ ਜੀ?
ਆ ਨਹੀਂ, ਇੱਥੋਂ ਕਰੀਏ ਝੋਟੀ ਤੋਂ।
ਠੀਕ ਹੈ, ਲਓ ਜੀ ਮੋਹਰਾ ਤੋਂ ਕਰਨੀ ਸ਼ੁਰੂਆਤ। ਦੱਸਿਓ ਭਾਈ ਆ ਕਿੰਨਵਾਂ ਸੂਆ ਸੂਈ ਝੋਟੀ?
ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ,
ਪਹਿਲੇ ਸੂਏ ਦੁੱਧ ਭਰਿਆ ਇਹਨੇ 15-16 ਕਿਲੋ, ਐਤਕੀ 18 ਕਿਲੋ ਝੋਟੀ ਦੁੱਧ ਭਰ ਜੂਗੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂ ਹਾਂ, ਅੱਜ ਸੂਈ ਨੂੰ ਮੰਨ ਲਓ ਵੀ ਇਹ ਟਾਈਮ ਪੰਜਾਂ ਛੇਵਾਂ ਦਿਨ ਹੈ, ਅਜੇ ਗਿੱਲਾ ਨਾੜੂ ਮਗਰ ਕੱਟਾ ਜੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ, ਲਓ ਜੀ ਬਿਲਕੁਲ ਨਾੜੂ ਤੇ ਜਵਾਕ ਤੇ ਮੇਲ ਕਾਫ ਆ ਗਿਆ ਜੀ।
ਹਾਂਜੀ ਹਾਂ ਹਾਂ, ਹਾਂਜੀ ਹਾਂਜੀ।
ਇਸ ਟਾਈਮ ਮੌਕੇ ਤੇ ਕਿੰਨਾ ਚ?
ਆ ਟਾਈਮ ਜੱਗੇ ਵੀਰ ਜਿਹੜਾ ਕੰਡੇ ਤੇ ਚਾੜ ਦੇਣਾ ਨਾ ਆਪਾਂ, ਜਿਹੜੇ ਲੀਟਰ ਮਿਲਾ ਦੇਣੇ ਆ, 14 ਤੋਂ 15 ਕਿਲੋ ਹੋਊਗਾ।
ਹਾਂਜੀ। ਅੱਛਾ ਜੀ, ਠੀਕ ਹੈ। ਲਓ ਜੀ 14 ਤੋਂ 15।
ਹਾਂ, 14 ਕਿਲੋ ਦੀ ਫੁੱਲ ਗਾਰੰਟੀ ਹੋਊ ਜੱਗੇ ਵੀਰ ਸਾਡੀ।
ਠੀਕ ਹੈ, ਠੀਕ ਹੈ। ਲਓ ਜੀ ਫੁੱਲ ਗਰੰਟੀ 14 ਲੀਟਰ ਦੀ।
ਜਿੱਦਾਂ ਤੁਹਾਨੂੰ
ਤੇ ਜੋ ਬਾਈ ਨੇ ਕਿਹਾ ਸੀ ਪਿਛਲੀ ਵੀਡੀਓ ਆਪਾਂ ਪਾਈ ਸੀ ਲਾਈਵ ਚ ਬਾਈ, ਉਹੀ ਨਿਕਲਿਆ, ਉਸ ਤੋਂ ਵੱਧ ਹੀ ਨਿਕਲਿਆ ਵਾ।
ਪਤਾ, ਹਾਂ ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈ।
ਜੱਗੇ ਵੀਰ ਉਹ ਮੱਝ ਦੇ ਫੋਨ ਆ ਅਜੇ ਤੱਕ ਪਤਾ ਨਹੀਂ ਕਿੰਨਾ ਕੁ ਆ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਵੀਰ ਆਂਦੇ ਵੀ ਚਲੋ ਆਹ ਤੇ ਹੁਣ ਬੜੀ ਵਧੀਆ ਗੱਲ ਲੱਗੀ, ਦੋ ਟਾਈਮ ਤੋਂ ਲਾਈਵ ਚਵਾਤੀ ਆ, ਪਰ ਉਹ ਇੱਕੇ ਫੋਨ ਤੇ ਪਹਿਲੇ ਫੋਨ ਤੇ ਵੇਖ ਗਈ ਆਪਣੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਕਿਉਂਕਿ ਰਿਜ਼ਲਟ ਨਿਕਲ ਆ ਕੇ ਸਾਹਮਣੇ ਆ ਗਿਆ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ, ਉਹ ਮੰਨ ਲਾ ਸ਼ੱਕ ਦੂਰ ਹੋ ਗਿਆ ਨਾ। ਆਪਾਂ ਜੱਗੇ ਵੀਰ ਇਹ ਬੇਨਤੀ ਕਰਦੇ ਵੀ ਸਾਡੇ ਕੋਲ ਕੋਈ ਸਾਈ ਪਾਵੇ, ਕੋਈ ਆਣ ਕੇ ਦੋ ਡੰਗ ਚੋ ਕੇ ਖੜੇ।
ਹਾਂਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ ਬਿਲਕੁਲ, ਚਲੋ ਸਿਆਣੀ ਗੱਲ ਹੈ, ਜਿੰਨੇ ਰਕਮ ਖਰਚਣੀ ਨਾ।
ਹਾਂ, ਆਪਾਂ ਜਿੰਨਾ ਦੁੱਧ ਆਨੇ ਓਨਾ ਹੀ ਜਾ ਕੇ ਨਿਕਲਦਾ ਰਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਲਓ ਜੀ ਦੂਜਾ ਸੂਆ ਝੋਟੀ ਤੇ ਜੈਡ ਬਲੈਕ ਆ।
ਪਿਓਰ ਮੋਹਰਾ ਨਸਲ ਹੈ।
ਠੀਕ ਹੈ ਜੀ।
ਹਾਂ ਹਾਂ,
ਕਰੋ ਜੀ ਚੈੱਕ ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਚੰਗਾ ਆ ਗਿਆ ਵਾ।
ਹਾਂਜੀ ਹਾਂਜੀ।
17 ਤੋਂ 18 ਲੀਟਰ ਦੁੱਧ ਭਰੂਗੀ ਕਰਮਾਂ ਵਾਲੀ ਤੇ ਇਸ ਟਾਈਮ ਜਿਹੜਾ 14 ਲੀਟਰ ਬਿਲਕੁਲ ਰੈਡੀ ਆ। ਬਾਕੀ ਹਵਾਨੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਅਜੇ ਇਹਨਾਂ ਨੇ ਜੱਗੇ ਵੀਰ ਪੱਠੇ ਪੁੱਠੇ ਨਹੀਂ ਖਾਦੇ, ਥੋੜਾ ਜਿਹਾ ਪੈਣੇ ਪੂਣੇ ਵੀ ਆ ਜਾਂਦੀ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਕਰਮਾਂ ਵਾਲੀ ਦੇ। ਬਾਕੀ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ ਤੁਹਾਨੂੰ ਚੱਡਾ ਚੁੱਡਾ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਕਰੋ ਜੀ ਚੈੱਕ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ। ਠੀਕ ਹੈ ਠੀਕ
ਉਧਰ ਵੀ ਨਾੜਾਂ ਦਿਖਾ ਦਿਓ, ਕੱਲੀਆਂ ਨਕਸ਼ਾ ਵਗਿਆ ਇਹਦੇ ਦੇਖੋ।
ਠੀਕ ਹੈ ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਦੋਵਾਂ ਸਾਈਡਾਂ ਤੇ ਹੀ। ਇਹਦਾ ਮੁੱਲ ਭਾਜੀ
ਮੁੱਲ ਇਹਦਾ ਨਿੱਕਾ ਜਿਹਾ ਜੱਗੇ ਵੀਰ, ਵੇਚਣ ਨੂੰ ਤੁਹਾਨੂੰ ਪਤਾ ਆਪਾਂ ਦੋ ਦੀਆਂ ਤਿੰਨ ਦੀਆਂ ਕੱਲ ਦੀਆਂ ਵੇਚਣ ਡਏ ਆ।
ਕਿੰਨਾ ਕੁ? ਹਾਂਜੀ,
ਆਪਾਂ ਜੱਗੇ ਵੀਰ ਡੇਢ ਦੀ ਦੇ ਦਈਏ।
ਜਾਇਜ਼ ਕਰ ਦਈਏ,
ਹਾਂਜੀ, ਕਰਾ ਲਓ ਜਿੰਨੇ ਤੁਸੀਂ ਕਰਾਉਣੇ ਆ।
ਕਰੀਏ ਜਾਇਜ਼ ਮਾਨਤਾਨ। ਦੱਸ ਦੋ ਹਾਂ ਨਾ ਜਿੱਥੇ ਕਿ ਛੱਡਣੀ ਆਪਾਂ।
ਆਪਾਂ ਜੱਗੇ ਵੀਰ ਕੋਈ ਡੇਢ ਨਹੀਂ, ਕੋਈ ਮੰਨ ਲਓ ਵੀ 1.40 ਨਹੀਂ, ਆਪਾਂ ਹਾਂ ਨਾ 1.30 ਦੀ ਦੇ ਦਈਏ।
ਹਾਂਜੀ, ਅੱਛਾ, ਪੰਜ ਛੱਡ ਦਈਏ।
ਪੰਜ ਛੱਡ ਦਈਏ ਪੰਜੀ ਦੀ।
ਹਾਂਜੀ ਹਾਂਜੀ,
ਚਲੋ ਪੰਜੀ ਦੀ ਕਹਿ ਤਾ, ਛੋੜ ਕਰ ਖੁੱਲੀ ਕਰ ਦਾਂਗੇ, ਪਰ ਇਦਾਂ ਦੀ ਕੋਈ ਝੋਟੀ ਨਹੀਂ ਦਿੰਦਾ।
ਠੀਕ ਹੈ, ਮੌਕੇ ਤੇ
ਕਰਦੇ ਭਰਾ ਹੁਣੇ ਕਰਦੇ।
ਚਲੋ ਹਾਂਜੀ, ਚਲ 3000 ਕਰ ਦਾਂਗੇ ਜੱਗੇ ਵੀਰ।
ਦੱਸ ਦੋ ਫਿਰ। ਹਾਂ ਨਾ ਜੇ ਕਰਨੀ ਹੁਣੇ ਕਰ ਦਈਏ ਮੌਕੇ ਤੇ ਹੀ।
ਉਹ ਨਹੀਂ, ਪੰਜ ਹੀ ਕਰ ਫਿਰ ਕੇ।
20 ਫਿਰ 20 ਦੀ
ਨਹੀਂ ਪੰਜ ਲੈਣ, ਪੰਜ ਧੱਕਾ ਹੋ ਜਾਣਾ।
ਨਹੀਂ, ਹਾਂ 20 ਤੇ ਜਾਣ।
ਫਿਰ ਕਰ ਦਈਏ, 20 ਦੀ ਕਿ ਦੋ
20 ਦੀ,
ਹਾਂ
ਦਾ ਫਿਰ ਕੀ?
ਚਲ 20 ਦੀ ਹੋ ਗਈ।
ਹਾਂ।
ਠੀਕ ਹੈ, ਲਓ ਜੀ, 1,20,000 ਦੀ।
1,20,000 ਦੀ ਝੋਟੀ ਕੋਈ ਦਊਗਾ ਨਾ, ਕੋਈ ਜਿੱਦਾਂ
ਹੂੰ।
ਬਿਲਕੁਲ ਸਹੀ ਗੱਲ ਹੈ ਜੀ।
ਮਰਜ਼ੀ ਦੋ ਟਾਈਮ ਮੇਰੇ ਕੋਲ ਲੀਟਰ ਮਿਲਾ ਕੇ ਜਿੱਦਾਂ ਮਰਜ਼ੀ ਖੜੇ।
ਲਓ ਜੀ, 18 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, 1,20,000 ਦੇ ਝੋਟੀ ਦੇ ਹਿਸਾਬ ਨਾਲ ਜਿਹੜਾ ਜਾਇਜ਼ ਮੁੱਲ ਕਰਤਾ ਬਾਈ ਨੇ।
ਹਾਂ ਭਰੋਗੇ ਜੈ ਜੈ, ਬਿਲਕੁਲ ਨਿੱਕੇ ਨਿੱਕੇ ਮੁੱਲ ਪਾ ਦੇਣੇ ਆਪਾਂ ਜੱਗੇ ਵੀਰ ਅੱਜ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਵੀ ਜੱਗੇ ਪਹਿਲਾ ਸੂਆ ਸੂਈ ਆ। ਆਹ ਕੱਟੀ ਜੇ, ਕੱਟੀ ਵੇਖੋ ਲੀਲੀ ਦੀ ਪੋਰ ਵੇਖੋ, ਕੱਟੀ ਕਿੱਡੀ ਸੋਹਣੀ ਆ।
ਅੱਛਾ ਜੀ, ਲਓ ਜੀ, ਪਿਓਰ ਨੀਲੀ ਰਾਵੀ ਦਾ ਸੀਮਨ ਜੇ ਵੀਰ ਭਰਾ ਨੇ ਭਰਾਇਆ ਤੇ।
ਹਾਂ, ਸਾਰੀਆਂ ਨਿਸ਼ਾਨੀਆਂ ਸਾਰੀਆਂ ਆਈਆਂ ਆ, ਸਾਰੀਆਂ ਆ ਵੇਖੋ, ਸਾਰੀਆਂ ਐ ਤੋਂ ਜ਼ੈਡ ਤੱਕ ਨਿਸ਼ਾਨੀਆਂ ਕੱਟੀ ਦੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੂਲ ਤੱਕ ਜਿਹੜੀਆਂ ਨਿਸ਼ਾਨੀਆਂ ਆ ਗਈਆਂ ਇਹਦੇ।
ਹਾਂ,
ਇਹਦੇ ਕੋਲ ਬਾਈ ਕਿੰਨਾ ਇਸ ਟਾਈਮ ਬੌਲਾ ਜਾਂ ਦੁੱਧ?
ਅਜੇ ਤਾਂ ਜੱਗੇ ਵੀਰ ਦੇ ਥੱਲੇ ਬਹੁਤ ਹੀ ਆ, ਮੰਨ ਲਓ ਵੀ ਐ ਮੈਂ 10 ਤੋਂ ਪਲੱਸ ਹੀ ਚੱਲਣ ਡਈ ਆ।
ਅੱਛਾ ਜੀ, ਠੀਕ ਹੈ।
ਹਾਂ, ਹੁਣ ਆਪਣੀ ਵੇਖ ਲਓ, ਕੋਈ ਡੋਕਿਆਂ 'ਚ ਨਹੀਂ ਮੱਝਾਂ ਆਈਆਂ, ਆਪਾਂ ਕੋਈ ਬਾਜ਼ਾਰ ਤੇ ਨਹੀਂ ਖਿਲਾਰੀਆਂ, ਜਿੱਦਾਂ ਮਰਜ਼ੀ ਦੋ ਟਾਈਮ ਆਪਣੀ ਚ ਚੋ ਕੇ ਜਿੱਦਾਂ ਮਰਜ਼ੀ ਲੈ ਜਾਓ।
ਲਓ ਜੀ, 10 ਤੋਂ ਪਲੱਸ। ਹਾਂਜੀ ਹਾਂਜੀ, ਨਹੀਂ ਬਿਲਕੁਲ ਠੀਕ ਹੈ, ਠੀਕ ਹੈ। ਤੇ ਇਹ ਸੂਆ ਭਾਜੀ?
ਇਹ ਪਹਿਲਾ ਸੂਆ ਸੂਈ ਆ
ਲਓ ਜੀ, ਪਹਿਲਾ ਸੂਆ ਸੂਈ ਕਰਮ ਵਾਲੀ।
ਖੋਲੋ।
ਜੱਗੇ ਵੀਰ, ਆਪਾਂ ਗਰੰਟੀ 15 ਕਿਲੋ ਗਰੰਟੀ ਤੇ ਮੱਝ ਕੇ ਝੋਟੀ ਖਲਾ ਦੇਣੀ ਆ।
ਅੱਛਾ ਜੀ,
15 ਕਿਲੋ ਝੋਟੀ ਜਾ ਕੇ ਨਾ ਦੁੱਧ ਜੋ ਮਰਜ਼ੀ ਆਖ ਲਓ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਨਹੀਂ 15 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਹਾਂ, ਆਪਾਂ ਜੱਗੇ ਵੀਰ ਡੰਗਰ ਲੈਨੇ ਆ ਛਾਣ ਛਾਣ ਕੇ, ਜਿਹੜਾ ਟੌਪ ਦਾ ਆ।
ਹਾਂਜੀ ਹਾਂਜੀ,
ਹਾਂ, ਉਹਦਾ ਲੈਣੇ ਤਾਂ ਮੈਂ ਤਾਂ 20 ਮੱਝਾਂ ਬਣਦਾ ਜਿਹੜੀ ਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਛਾੜ ਛਾੜ ਕੇ ਲਿਆਂਦਾ ਬਾਈ, ਕੱਢ ਕੱਢ ਕੇ ਨਗੀਨੇ।
ਥੱਲਿਓਂ ਚੱਟ ਵੇਖੋ ਇਹਦਾ ਝੋਟੀ ਦਾ,
ਤੇ ਚੰਗਾ ਮਾਲ ਹੀ ਲੈਣਾ ਤੇ ਚੰਗਾ ਹੀ ਵੇਚਣਾ ਵਾ, ਕਿਉਂਕਿ ਚੰਗੇ ਦੇ ਵਿੱਚ ਕੋਈ ਲਾਂਭਾ ਨਹੀਂ ਹੁੰਦਾ। ਤੇ ਇਸ ਟਾਈਮ ਜਿਹੜਾ 10 ਤੋਂ ਪਲੱਸ ਇਹਦੇ ਕੋਲ ਬੌਲਾ ਹੀ ਬੌਲਾ ਅਜੇ ਸਟਾਰਟ ਆ, ਚੈੱਕ ਕਰ ਸਕਦੇ। ਬਾਕੀ ਤੁਸੀਂ ਥਣ ਭਾਂਡਾ ਜਿਹੜਾ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਫੇਸ ਕੁਆਲਿਟੀ ਵੀ।
ਸਿੰਗ ਵੇਖੋ, ਨਿਗਾਹ ਜਿਹਾ ਸਿੰਗ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ, ਐਨ ਗਿੱਠ ਗਿੱਠ ਤੇ ਲੱਗਾ ਪਿਆ ਕਰਮ ਵਾਲੀ ਦੇ। ਤੇ ਪਿੱਛੇ ਆ ਗਿਆ ਜੀ ਫੀਮੇਲ ਕਾਫ ਇਹਦੇ।
ਆ ਪੂਛ ਫੜੀ ਅੱਗੇ ਮੜੀ ਜੀ।
ਲਓ ਵੀਰ ਜੀ,
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ।
ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਜੱਗੇ ਵੀਰ ਮੁੱਲ ਤੇ ਨਿੱਕਾ ਜਿਹਾ ਹੀ ਆ।
ਅੱਛਾ ਜੀ।
ਇਹ ਇੱਕ ਵੀਹ ਦੀ ਦੇ ਦਈਏ।
ਨਹੀਂ, ਇਹ ਨਹੀਂ ਇੱਕ ਵੀਹ ਦੇਣੀ, ਇਹ ਜਾਇਜ਼ ਕਰੀਏ।
ਚਲੋ ਕਰ ਦੋ ਜੋ ਤੁਹਾਂ ਕਰਨਾ ਹੈ। ਝੋਟੀ ਚੰਗੀ ਜੱਗੇ ਵੀਰ।
ਨਹੀਂ, ਸਾਫ ਆ, ਚਲੋ।
ਪੂਰੇ ਲੱਖ ਦੀ ਜੱਗੇ ਵੀਰ ਦਵਾਂਗੇ।
ਹੋਰ ਕਰ ਦੀ ਅੰਦਰ।
ਕਿੰਨਾ ਕੁ?
5।
ਨਹੀਂ, ਰਹਿਣ ਦੇ, ਧੱਕਾ ਹੁੰਦਾ, ਝੋਟੀ ਚੰਗੀ ਆ।
ਚਲੋ ਜਾਣ ਤੋਂ ਹੁਣ ਕਹਿਤਾ 5।
ਜੱਗੇ ਵੀਰ ਪੂਰੀ ਹਾਂ ਨਾ 90 ਦੀ। ਕੋਈ
ਠੀਕ ਆ, ਲਓ ਜੀ
ਲਓ ਜੀ, 90,000 ਦੀ।
ਝੋਟੀ ਦਊਗਾ ਨਾ 90,000 ਦੀ ਝੋਟੀ।
90,000 ਦੀ ਤੇ 15 ਲੀਟਰ ਦੀ ਨਾਲ ਗਰੰਟੀ।
ਝੋਟੀਆਂ ਵੇਖੋ, ਵੇਖੋ ਝੋਟੀ, ਅਜੇ ਪਹਿਲਾਂ ਟੱਪ ਲਾਈ ਫਿਰਦੀ ਅਜੇ ਤਾਂ
ਠੀਕ ਹੈ, ਠੀਕ ਹੈ। ਲਓ ਜੀ ਚੱਡਾ ਹੈ ਬਿਲਕੁਲ
ਗਈ ਜੀ ਪਹਿਲੇ
ਬੋਲਾ ਹੀ ਆ।
ਅੱਛਾ ਜੀ।
ਫੋਨ ਤੇ ਹੀ, ਪਹਿਲੇ ਫੋਨ ਤੇ ਹੀ।
ਹਾਂਜੀ, ਆਹ ਕੱਟੀ ਜੇ ਮਗਰ।
ਲਓ ਜੀ ਪਿੱਛੇ ਵੀ ਫੀਮੇਲ
ਲਓ ਜੀ।
ਹਾਂ, 90,000 ਦੀ ਜੱਗੇ ਵੀਰ, ਹਾਂ ਨਾ।
ਕਾਫ ਤੇ 90,000 ਦੀ ਬਿਲਕੁਲ ਤੇ 15 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਹਾਂ,
ਚੱਡਾ ਫੇਰ ਚੈੱਕ ਕਰ ਸਕਦੇ ਤੁਸੀਂ, ਐਨ HF ਗਾਂ ਵਰਗਾ ਬਣਿਆ ਪਿਆ।
ਹਾਂਜੀ ਹਾਂਜੀ,
ਤੇ ਤੀਜੇ ਨੰਬਰ ਤੇ ਫੇਰ ਨੀਲੀ ਰਾਵੀ।
ਲੀਲੀ ਦੀ ਆ ਗਈ ਜੱਗੇ ਵੀ।
ਇਹ ਭਾਜੀ ਕਿਵੇਂ ਆ?
ਲੀਲੀ ਦੀ ਡਿਮਾਂਡ ਬੜੀ, ਪਰ ਲੱਭਦੀਆਂ ਘੱਟ ਆ, ਤੁਹਾਨੂੰ ਪਤਾ ਹੈ।
ਘੱਟ ਲੱਭਦੀਆਂ। ਹਾਂਜੀ ਹਾਂਜੀ
ਡਿਮਾਂਡ ਤੇ ਇੰਨੀ ਆ ਵੀ ਝੂਠ ਮਾਰ ਜਿੰਨੀ ਤੇ।
ਹਾਂਜੀ ਹਾਂਜੀ
ਇਹਦਾ ਥੱਲੇ ਜੱਗੇ ਵੀ ਰਾਤ ਟਾਈਮ ਜਿਹੜਾ ਦੁੱਧ ਆ ਨਾ 15 ਤੋਂ ਪਲੱਸ ਹੋਊ, 15 ਲੀਟਰ ਦੀ ਗਾਰੰਟੀ ਹੋਊ ਸਾਡੀ।
ਹਾਂਜੀ। ਅੱਛਾ ਜੀ,
ਦੋ ਤਿੰਨ ਡੰਗ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਣ ਕਰੇ।
ਠੀਕ ਹੈ, ਠੀਕ ਹੈ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆਹ ਕੱਟਾ 20 ਦਿਨਾਂ ਦੀ ਸੂਈ ਦੇ ਵਿੱਚ, ਮੈਲਾ ਦਈ ਜੇ ਪੂਰਾ ਖੁੱਲ ਕੇ ਮਾਰਨ ਝੋਟੀ।
ਠੀਕ ਹੈ। ਲਓ ਜੀ ਮੇਲ ਕਾਫ ਆ ਗਿਆ ਇਹ ਪਿੱਛੇ ਦੇ ਨੀਲੀ ਰਾਵੀ ਦਾ ਹੀ।
ਹਾਂ,
ਇਹ ਸੂਆ ਭਾਜੀ ਕਿੰਨਵਾਂ?
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ,
ਲਓ ਜੀ ਦੂਜਾ ਸੂਆ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ। ਨੋਕ ਵਾਲਾ ਥਣ ਲੱਗਾ ਪਿਆ। ਇਹਦੇ ਕੋਲ ਕਿੰਨਾ ਇਸ ਟਾਈਮ ਦੁੱਧ? 15।
15 ਤੋਂ ਪਲੱਸ ਹੀ, 15 ਦੀ ਜੱਗੇ ਵੀਰ ਫੁੱਲ ਗਾਰੰਟੀ ਸਾਡੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ 15 ਲੀਟਰ ਦੀ ਐਨ ਫੁੱਲ ਗਰੰਟੀ ਆ। ਇਹ ਕਿੰਨਾ ਕੱਢੀ ਜਾਊ ਦੁੱਧ?
ਜੱਗੇ ਵੀਰ ਗਾਰੰਟੀ ਤਾਂ ਸਾਨੂੰ ਆਈ ਇਹਦੇ 17 18 ਕਿਲੋ ਦੀ, ਆਪਾਂ ਵੀ 17 ਕਿਲੋ ਦੀ ਗਾਰੰਟੀ ਨਾਲ ਭੇਜ ਦੇਣੀ ਆ।
ਅੱਛਾ ਜੀ, ਠੀਕ ਹੈ ਜੀ,
ਹੁਣ 15 ਕਿਲੋ ਮੰਨ ਲਾ ਵੀ ਕੰਡੇ ਤੇ ਚਾੜ ਕੇ ਜਿਹੜਾ ਆਪਾਂ ਬਣਾ ਦੇਣਾ ਲੀਟਰਾਂ ਮੈਨੇ ਦੋ ਟਾਈਮ ਜਿੱਦਾਂ ਮਰਜ਼ੀ ਕੋਈ ਆਪਣੀ ਚਵਾਈ ਕਰ ਲਵੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਲਓ ਜੀ 17 ਲੀਟਰ ਦੀ ਗਰੰਟੀ ਤੇ ਬਾਈ ਨੇ ਦੇਣੀ ਆ ਝੋਟੀ, ਦੂਜਾ ਸੂਆ।
ਹਾਂਜੀ,
ਇਸ ਟਾਈਮ ਜਿਹੜਾ 15 ਤੋਂ ਪਲੱਸ ਹੋਊ, ਪਰ 15 ਦੀ ਇਸ ਟਾਈਮ ਮੌਕੇ ਤੇ ਗਰੰਟੀ ਆ ਬਾਈ ਦੀ।
ਹਾਂ ਹਾਂ,
ਚਾਹੇ ਕੋਈ ਚਾਰ ਡੰਗ ਚੋਲੇ ਦੇ ਹਵਾਨੇ ਦੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ ਆ।
ਹਾਂਜੀ ਹਾਂਜੀ।
ਇਹਦਾ ਮੁੱਲ ਬਾਈ ਜੀ ਫਿਰ?
ਜੱਗੇ ਵੀਰ ਇਹਦਾ ਮੁੱਲ ਕਰਾਂਗੇ ਆਪਾਂ ਫੋਨ ਤੇ, ਕੋਈ ਵੀਰ ਭਰਾ ਫੋਨ ਲਾਵੇ ਆਪਾਂ ਮੋੜ ਦੇਣੀ ਆ, ਦੇ ਦਵਾਂਗੇ ਆਪਾਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਆਪਣਾ ਨਾ ਸੌਦਾ ਕੇ ਵੀਰ ਭਰਾ ਨਾ ਵੇਚਣ ਵਾਲੇ ਨਾ ਹੋਣ ਡਿਆ ਸੀ, ਤੇ ਚਲੋ 100 ਭੈਣ ਭਰਾ ਦਾ ਪਰਦਾ ਹੋ ਜਾਂਦਾ।
ਅੱਛਾ ਜੀ, ਪੜਦਾ ਹੁੰਦਾ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਆਹ ਗੱਲ ਹੈ ਵੀਰ ਜੀ,
ਲਓ ਜੀ ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਪਰ ਕਰਾਂਗੇ ਬਿਲਕੁਲ ਜਾਇਜ਼।
ਫੋਨ ਤੇ ਕਰਾਂਗੇ। ਤੇ ਝੋਟੀਆਂ ਇੱਕ ਨਾ ਫੇਰ ਦਿਖਾ ਕਿਹੜੇ ਕਿਹੜੀਆਂ ਟੌਪ ਦੀਆਂ ਆ।
ਲਓ ਜੀ ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਰੇਟ ਵੀ ਝੋਟੀਆਂ ਦੇ ਹਿਸਾਬ ਨਾਲ ਜਾਇਜ਼ ਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਸਾਰੀਆਂ ਝੋਟੀਆਂ ਦੇ ਥੱਲੇ। ਤੇ ਬਾਈ ਲਿਆਉਂਦਾ ਵਾ ਛਾਂਟ ਛਾਂਟ ਕੇ ਤੇ ਜਿਹੜੀ ਬਾਈ ਦੇ ਚੱਲਦੀ ਆ, ਕਿਉਂਕਿ ਜਿੱਦਾਂ ਦਾ ਗਾਹਕ ਲੱਗਾ ਹੋਵੇ ਉਦਾਂ ਦਾ ਫਿਰ ਪਸ਼ੂ ਵੇਚਣਾ ਪੈਂਦਾ ਵਾ।
ਚੱਲਦੇ ਆ ਜੱਗੇ ਵੀਰ, ਭਲਾ ਕੀ ਗੱਲ, ਗਾਹਕ ਆਪਾਂ ਕੋਲ ਲੱਗਾ ਚੰਗਾ, ਜਦੋਂ ਅਗਲਾ ਆਪਾਂ ਨੂੰ ਰੁਪਈਆਂ ਤੋਂ ਵੀ ਨੀ ਕੋਈ ਘੱਟ ਵੱਧ ਕਰਦਾ ਤੇ ਆਪਾਂ ਸ਼ੈ ਵੀ ਉਹਨੂੰ ਚੰਗੀ ਦਈਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਆਹ ਗੱਲ ਹੋ ਜਾਂਦੀ ਹੈ ਨਾ, ਆਹ ਗੱਲ ਹੋ ਜਾਂਦੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ,
ਉਹ ਆਪਾਂ ਕੱਲ ਵੀਡੀਓ ਪਾਈ, ਸਾਰਾ ਮਾਲ ਆਪਣਾ ਕੱਲ ਹੀ ਸੇਲ ਹੋ ਗਿਆ ਸੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਗੱਲ ਹੈ ਨਾ ਵੀਰ ਜੀ।
ਲਓ ਜੀ ਬਾਈ ਦਾ ਰਿਕਾਰਡ ਆ ਕਿ 3.5 ਲੱਖ ਦੀ ਝੋਟੀ ਲਿਆ ਕੇ ਵੇਚੀ ਆ, ਉਹ ਵੀ ਵੇਚੀ ਆਪਣੇ ਚੈਨਲ ਤੇ ਹੀ ਆ।
ਆ 3.5 ਲੱਖ ਵਿੱਚ ਉਹ ਚੈਨਲ ਤੇ ਤੁਹਾਡੇ ਦੇ ਵਿੱਚ ਹੀ ਵੀਰ ਜੀ।
ਤੇ ਚਲੋ ਵੀਰ ਭਰਾ ਜਿਹਨੇ ਖਰੀਦੀ ਆ ਉਹਦਾ ਵੀ ਦਿਲੋਂ ਧੰਨਵਾਦ ਆ ਤੇ ਬਾਈ ਦਾ ਵੀ ਧੰਨਵਾਦ ਆ ਕਿ ਚਲੋ ਚੰਗੇ ਪਸ਼ੂ ਲਿਆਉਂਦਾ।
ਹਾਂ ਹਾਂਜੀ ਹਾਂਜੀ। ਆ ਟਾਈਮ ਜੱਗੇ ਵੀਰ ਆਪਣੀ ਝੋਟੀ ਰੋਜ਼ ਗੱਲ ਹੁੰਦੀ ਆਪਣੀ ਉਹ ਵੀਰ ਨਾ, ਆ ਟਾਈਮ 26.5 ਕਿਲੋ ਦੁੱਧ ਆ ਮੱਝ ਥੱਲੇ, 26.5 ਕਿਲੋ।
ਅੱਛਾ, 26.5 ਲੀਟਰ।
ਹਾਂ, ਤੇ ਉਹ ਮੈਨੂੰ ਆਂਦਾ ਕਿਤੇ ਮੇਲਾ ਲੱਗਾ ਹੁੰਦਾ ਤੇ ਮੈਂ ਉਹ ਮੇਲੇ 'ਚ ਪਾਉਣੀ ਸੀ ਝੋਟੀ।
ਅੱਛਾ ਜੀ।
ਮੈਂ ਨਾ ਕਮਾਲ ਹੀ ਹੋ ਜਾਂਦੀ ਆ ਤੇ।
ਠੀਕ ਆ, ਠੀਕ ਆ।
ਹਾਂ, ਪੰਜ ਰੁਪਈਏ ਵੀ ਬੜੇ ਆ, ਪਰ ਸ਼ੈ ਵੀ ਚੰਗੀ ਦੇਤੀ ਨਾ ਆਪਾਂ ਨੂੰ।
ਆਹ 5 ਰੁਪਈਆਂ ਦੀ ਖਰਚੀ ਆ, ਰੁਪਈਏ ਵੀ ਬੜੇ। ਨਹੀਂ, ਬਿਲਕੁਲ ਬਿਲਕੁਲ ਜੀ, ਕਿਉਂਕਿ ਲਾਮਾ ਵਾਲੀ ਚੰਗੀ ਸ਼ੈ ਦੇ ਵਿੱਚ, ਮਾੜੀ ਸ਼ੈ ਲਾਮਾ ਹੀ ਲਾਮਾ।
ਆਹ ਗੱਲ ਹੋ ਜਾਂਦੀ ਆ ਵੀਰ ਜੀ। ਨਾ ਜੀ ਨਾ ਵੀਰ ਜੀ, ਉਹ ਮਾੜੀ ਮੰਨ ਲਓ ਸ਼ਾਇਦ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਆਹ ਗੱਲ ਹੋ ਜਾਂਦੀ।
ਚਲੋ ਭਾਅ ਵੀ ਉਹਦਾ ਘਟ ਜਾਂਦਾ, ਪਰ ਲਾਮਾ ਤੇ ਲਾਮਾ ਹੀ ਆ ਨਾ।
ਹਾਂ, ਲਾਮਾ ਲਾਮਾ ਹੀ ਆ। ਹੁਣ ਮੰਨ ਲਾ ਆਪਾਂ ਜੇ 50,000 ਵਾਲੀ ਲਵਾਂਗੇ, ਉਹਨੇ ਲੱਤਾਂ ਵੀ ਮਾਰਨੀਆਂ, ਸਭ ਕੁਝ ਕਰਨੀਆਂ, ਇਹਨਾਂ ਲੱਤਾਂ ਥੋੜਾ ਮਾਰਨੀਆਂ।
ਠੀਕ ਹੈ, ਠੀਕ। ਹਾਂਜੀ। ਆਹ ਇਹ ਤਾਂ ਗੱਲ ਹੈਗੀ ਆ। ਨਹੀਂ, ਬਿਲਕੁਲ ਬਿਲਕੁਲ, ਸਾਰੀਆਂ ਤਾਜ਼ੀਆਂ।
7-7 ਕਿਲੋ ਦੁੱਧ ਇੱਕ ਡੰਗ ਦਾ ਚੋ ਕੇ ਉੱਠਣਾ ਆਪਾਂ ਮੱਝਾਂ ਥੱਲੇ।
ਠੀਕ ਹੈ, ਰੂਹ ਖੁਸ਼ ਹੋ ਜਾਂਦੀ ਜਦੋਂ ਬਾਲਟੀਆਂ ਨਾਸਾਂ ਪਰਨੇ ਹੋ ਜੇ, ਪੱਠੇ ਪਾਏ ਦਾ ਮੁੱਲ ਮੁੜ ਜਾਂਦਾ।
ਹਾਂਜੀ ਹਾਂਜੀ, ਸਹੀ ਗੱਲ ਹੈ। ਤੇ ਹੁਣ ਆਪਾਂ ਤੁਹਾਡੇ ਸਾਹਮਣੇ ਦੋ ਟਾਈਮ ਚਵਾਈ ਦਿੱਤੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹੈਂ, ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।